ਹਲੋ ਹਲੋ ਮੈਂ ਮਿਲਾਲ ਸਿੰਘ ਬੋਲਦਾ ਹਾਂ ਹਾਂਜੀ ਸਰ ਜੀ ਸਸ਼ੀਕਾ ਜੀ ਸਸ਼ੀਕਾ ਜੀ ਕੀ ਹਾਲ ਹੈ ਹਾਂਜੀ ਸਰ ਜੀ ਠੀਕ ਹੈ ਜੀ ਵਧੀਆ ਜੀ ਤੁਸੀਂ ਸੁਣਾਓ ਸਰ ਅੱਛਾ ਮੇਰਾ ਨਾਂ ਲੈਣ ਦੀ ਲੋੜ ਨਹੀਂ ਗੱਲ ਦੀ ਲੋੜੀ ਆਪਾਂ ਨੇ ਪੋਰਟ ਪਾਣੀ ਠੀਕ ਹੈ ਸਰ ਠੀਕ ਹੈ ਜੀ ਆਪਣੇ ਬੰਦੇ ਨੂੰ ਸਾਡੇ ਨੂੰ ਕਹਿਣਾ ਮੇਰਾ ਬਹੁਤ ਨੁਕਸਾਨ ਕਰਿਆ ਅਸਕਰ ਨੇ ਠੀਕ ਹੈ ਸਰ ਫਿਰ ਕਿੰਨੂੰ ਪਾਣੀ ਹੈ ਜੀ ਇਹਨੂੰ ਅਦਿਕਸ਼ ਸ਼ਰਮੇ ਨੂੰ ਪਾ ਦੇ ਉਹ ਅਪਸ਼ਾਪ ਆਪਣਾ ਬੰਦਾ ਕਰਦਾ ਠੀਕ ਹੈ ਸਰ ਠੀਕ ਹੈ ਜੀ ਠੀਕ ਹੈ ਸਰ ਇਹਨੂੰ ਕਿ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ ਹੈ ਮੈਂ ਤੁਹਾਨੂੰ ਬੁਲਾਉਂਗਾ ਠੀਕ ਹੈ ਸਰ ਠੀਕ ਹੈ ਜੀ ਸਾਰੇ ਆਪਣੇ ਬੰਦਿਆਂ ਨੂੰ ਕਹਿਦਾ ਤੁਸੀਂ ਹਾਂ ਸਰ ਸਾਰਿਆਂ ਨੂੰ ਕਹਿ ਦਾਂਗੇ ਜੀ ਕੋਈ ਗੱਲ ਨਹੀਂ ਸਰ ਠੀਕ ਹੈ ਠੀਕ ਹੈ ਸਰ ਥੈਂਕ ਯੂ ਥੈਂਕ ਯੂ ਹਲੋ ਹਲੋ ਮੈਂ ਮਿਲਰ ਹਰ ਸਿੰਘ ਬੋਲਦਾ ਹਾਂਜੀ ਸਾਜ ਜੀ ਸਸ਼ੀਕਾ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਹਾਂਜੀ ਸਾਜ ਜੀ ਠੀਕ ਹੈ ਜੀ ਵਧੀਆ ਜੀ ਤੁਸੀਂ ਸੁਣਾਓ ਸਰ ਅੱਛਾ ਮੇਰਾ ਨਾਂ ਲੈਣ ਦੀ ਲੋੜ ਦੀ ਗੱਲ ਦੀ ਲੋੜ ਹੀ ਆਪਾਂ ਨੇ ਪੁੱਛ ਪਾ ਲਈ ਠੀਕ ਹੈ ਸਰ ਠੀਕ ਹੈ ਜੀ ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ ਮੇਰਾ ਬਹੁਤ ਨੁਕਸਾਨ ਕਰਿਆ ਅਸ ਕੱਦਰ ਨੇ ਠੀਕ ਹੈ ਸਰ ਫਿਰ ਕਿੰਨੂੰ ਪਾਣੀ ਹੈ ਜੀ ਨੋ ਐਡੂਕੇਟ ਸ਼ਰਮਾ ਨੂੰ ਪਾ ਦੇਓ ਅਪਸ਼ਰਮਾ ਆਪਣਾ ਬੰਦਾ ਕਰਦਾ ਠੀਕ ਹੈ ਸਰ ਠੀਕ ਹੈ ਜੀ ਠੀਕ ਹੈ ਸਰ ਐਡੂਕੇਟ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ ਹੈ ਮੈਂ ਤੁਹਾਨੂੰ ਬੁਲਾਉਂਗਾ ਠੀਕ ਹੈ ਸਰ ਠੀਕ ਹੈ ਜੀ ਸਾਰੇ ਆਪਣੇ ਬੰਦਿਆਂ ਨੂੰ ਕਹਦਾ ਤੁਸੀਂ ਹਾਂ ਸਰ ਸਾਰਿਆਂ ਨੂੰ ਕਹਿ ਦਾਂਗੇ ਜੀ ਕੋਈ ਗੱਲ ਨਹੀਂ ਸਰ ਠੀਕ ਹੈ ਠੀਕ ਹੈ ਸਰ ਥੈਂਕ ਯੂ ਥੈਂਕ ਯੂ ਹਲੋ ਹਲੋ ਮੈਂ ਮਿਲਰ ਹਰ ਸਿੰਘ ਬੋਲਦਾ ਹਾਂਜੀ ਸਾਹਿਬ ਜੀ ਸਸ਼ੀਕਾ ਜੀ ਸਸ਼ੀਕਾ ਜੀ ਕੀ ਹਾਲ ਹੈ ਹਾਂਜੀ ਸਾਹਿਬ ਜੀ ਠੀਕ ਹੈ ਜੀ ਵਧੀਆ ਜੀ ਤੁਸੀਂ ਸੁਣਾਓ ਸਰ ਅੱਛਾ ਮੇਰਾ ਨਾਂ ਲੈਣ ਦੀ ਲੋੜ ਨਹੀਂ ਗੱਲ ਦੀ ਲੋੜੀ ਆਪਾਂ ਨੇ ਪੋਰਟ ਪਾਣੀ ਠੀਕ ਹੈ ਸਰ ਠੀਕ ਹੈ ਜੀ ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ ਮੇਰਾ ਬਹੁਤ ਨੁਕਸਾਨ ਕਰਿਆ ਅਸਕਦਰ ਨੇ ਠੀਕ ਹੈ ਸਰ ਫਿਰ ਕਿਨੂੰ ਪਾਣੀ ਹੈ ਜੀ ਇਹਨੂੰ ਐਡੂਕੇਟ ਸ਼ਰਮੇ ਨੂੰ ਪਾ ਦੇ ਉਹ ਅਪਸ਼ਰਮਾ ਆਪਣਾ ਬੰਦਾ ਘਰ ਦਾ ਠੀਕ ਹੈ ਸਰ ਠੀਕ ਹੈ ਜੀ ਠੀਕ ਹੈ ਸਰ ਇਹਨੂੰ ਕਿ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ ਹੈ ਮੈਂ ਪਰਸੋਂ ਨੂੰ ਬੁਲਾਉਂਗਾ ਠੀਕ ਹੈ ਸਰ ਠੀਕ ਹੈ ਜੀ ਸਾਰੇ ਆਪਣੇ ਬੰਦਿਆਂ ਨੂੰ ਕਹਿਦਾ ਤੁਸੀਂ ਹਾਂ ਸਰ ਸਾਰਿਆਂ ਨੂੰ ਕਹਿ ਦਾਂਗੇ ਜੀ ਕੋਈ ਗੱਲ ਨਹੀਂ ਸਰ ਠੀਕ ਹੈ ਠੀਕ ਹੈ ਸਰ ਥੈਂਕ ਯੂ ਥੈਂਕ ਯੂ ਹਲੋ ਹਲੋ ਮੈਂ ਮਿਲਰ ਹਰ ਸਿੰਘ ਬੋਲਦਾ ਹਾਂ ਹਾਂ ਜੀ ਸਾਹਿਬ ਜੀ ਸਸ਼ੀਕਾ ਜੀ ਅੱਜ ਕੀ ਹਾਲ ਹੈ ਹਾਂਜੀ ਸਰ ਜੀ ਠੀਕ ਹੈ ਜੀ ਵਧੀਆ ਜੀ ਤੁਸੀਂ ਸੁਣਾਓ ਸਰ ਅੱਛਾ ਮੇਰਾ ਨਾਂ ਲੈਣ ਦੀ ਲੋੜ ਦੀ ਗੱਲ ਦੀ ਲੋੜੀ ਆਪਾਂ ਨੇ ਪੋਰਟ ਪਾਣੀ ਠੀਕ ਹੈ ਸਰ ਠੀਕ ਹੈ ਜੀ ਆਪਣੇ ਬੰਦੇ ਨੂੰ ਸਾਡੇ ਨੂੰ ਕਹਿਣਾ ਮੇਰਾ ਬਹੁਤ ਨੁਕਸਾਨ ਕਰਿਆ ਅਸਕਰ ਨੇ ਠੀਕ ਹੈ ਸਰ ਫਿਰ ਕਿੰਨੂੰ ਪਾਣੀ ਹੈ ਜੀ ਇੰਦੂਕੇ ਸ਼ਰਮੇ ਨੂੰ ਪਾ ਦੇ ਉਹ ਅਪਸ਼ਰਮਾ ਆਪਣਾ ਬੰਦਾ ਕਰਦਾ ਠੀਕ ਹੈ ਸਰ ਠੀਕ ਹੈ ਜੀ ਠੀਕ ਹੈ ਸਰ ਇੰਦੂਕੇ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ ਹੈ ਮੈਂ ਤੁਹਾਨੂੰ ਬੁਲਾਉਂਗਾ ਠੀਕ ਹੈ ਸਰ ਠੀਕ ਹੈ ਜੀ ਸਾਰੇ ਆਪਣੇ ਬੰਦਿਆਂ ਨੂੰ ਕਹਿਦਾ ਤੁਸੀਂ ਹਾਂ ਸਰ ਸਾਰਿਆਂ ਨੂੰ ਕਹਿ ਦਾਂਗੇ ਜੀ ਕੋਈ ਗੱਲ ਨਹੀਂ ਸਰ ਠੀਕ ਹੈ ਠੀਕ ਹੈ ਸਰ ਥੈਂਕ ਯੂ ਥੈਂਕ ਯੂ ਹੈਲੋ ਹੈਲੋ ਮੈਂ ਮਿਲਰ ਹਰ ਸਿੰਘ ਬੋਲਦਾ ਹਾਂਜੀ ਸਰ ਸਾਜ ਜੀ ਸਸ਼ੀਕਾ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਹਾਂਜੀ ਸਰ ਸਾਜ ਜੀ ਠੀਕ ਹੈ ਜੀ ਵਧੀਆ ਜੀ ਤੁਸੀਂ ਸੁਣਾਓ ਸਰ ਅੱਛਾ ਮੇਰਾ ਨਾਂ ਲੈਣ ਦੀ ਲੋੜ ਦੀ ਗੱਲ ਦੀ ਲੋੜੀ ਆਪਾਂ ਨੇ ਪੁੱਟ ਪਾਣੀ ਠੀਕ ਹੈ ਸਰ ਠੀਕ ਹੈ ਜੀ ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ ਮੇਰਾ ਬਹੁਤ ਨੁਕਸਾਨ ਕਰਿਆ ਅਸ ਕੱਦਰ ਨੇ ਠੀਕ ਹੈ ਸਰ ਫਿਰ ਕਿੰਨੂੰ ਪਾਣੀ ਹੈ ਜੀ ਉਹ ਐਡੂਕੇਟ ਸ਼ਰਮੇ ਨੂੰ ਪਾ ਦੇ ਉਹ ਅਪ ਸ਼ਰਮਾ ਆਪਣਾ ਬੰਦਾ ਕਰਦਾ